ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗਿੱਲ ਇੱਕ ਵਾਰੀ ਫੇਰ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਲੈ ਕੇ ਦਿਲ ਦੀਆਂ ਗੱਲਾਂ। ਸੋ ਮੇਰੇ ਨਾਲ ਅੱਜ ਫਿਲਮ ਸਟਾਰ ਕਾਰਡ ਹੈ, ਕਾਸਟ ਹੈ choran nal yaariyan। ਹੈਲੋ
ਓ
ਹੈਲੋ ਜੀ, ਸਤਿ ਸ਼੍ਰੀ।
ਬੀਬੀਆਂ ਦਾ ਵੈਸੇ ਹੀ ਮਾਨ ਨਹੀਂ ਹੁੰਦੀਆਂ, ਬੀਬੀਆਂ ਦੋ ਦੋ ਮੇਰੇ ਨਾਲ, ਉਹ ਵੀ ਮੇਕਅਪ।
ਉਹ ਵੀ ਦੋ ਦੋ, ਉਹ ਵੀ ਮੇਕ।
ਵੈਸੇ ਮੈਨੂੰ ਗੱਲ ਦੱਸੋ, ਇਹ ਸਮੱਸਿਆ ਸਮੱਸਿਆ ਮਤਲਬ ਹਰ ਵੀ ਪਰਸ ਵਿੱਚ ਸ਼ੀਸ਼ਾ ਰੱਖਣਾ, ਮੇਕਅਪ ਆਰਟਿਸਟ ਨਾਲ ਰੱਖਣਾ।
ਸਮੱਸਿਆ ਨਹੀਂ,
ਇੱਥੇ ਦੇਖੋ, ਨਾ ਨਹਾਤੇ ਨਾ ਧੋਤੇ, ਮਕਰ ਸੰਕ੍ਰਾਂਤੀ ਸਵੇਰੇ ਪਾਣੀ ਨੂੰ ਮਾਰੇ ਛੱਟੇ ਆ ਗਿਆ।
ਮੁੰਡੇ ਵੈਸੇ ਹੀ ਮੁੰਡੇ ਨੈਚੁਰਲ ਸੋਹਣੇ ਹੁੰਦੇ ਆ, ਕੁੜੀਆਂ ਨੂੰ ਥੋੜਾ ਬਣਨਾ ਪੈਂਦਾ।
ਮੁੰਡੇ ਵਾਕਈ ਨੈਚੁਰਲ ਸੋਹਣੇ ਹੁੰਦੇ, ਕੁੜੀਆਂ ਨੂੰ ਥੋੜਾ ਜਿਹਾ
ਮਾਈ ਗॉड, ਮਾਈ ਗॉड,
ਨਹੀਂ, ਕੁੜੀਆਂ ਬਹੁਤ ਜ਼ਿਆਦਾ ਸੋਹਣੀਆਂ ਹੁੰਦੀਆਂ, ਉਹਨੂੰ ਇਹ ਹੁੰਦਾ ਕਿ ਅਸੀਂ ਆਪਣੇ ਉਹਨੂੰ ਹੋਰ ਬਿਊਟੀ ਦਿਖਾਈਏ।
ਹੋਰ ਸੋਹਣੀਆਂ ਦਿਖੀਏ, ਮਤਲਬ ਤੁਸੀਂ ਸਮਝ ਰਹੇ।
ਹਾਂ,
ਇੰਨੇ ਇੰਨੇ ਪੰਪ ਨਾ ਦਿਓ, ਪਤਾ ਲੱਗੇ ਮੈਂ ਬਾਹਰ ਜਾ ਕੇ ਫਾਹਾ ਲੈ।
ਤੁਹਾਡੇ ਤੋਂ ਵੱਧ ਅਸੀਂ ਆਪਣੇ ਆਪ ਨੂੰ ਦੇ ਲਏ ਆ। ਮੈਂ ਤੁਹਾਨੂੰ ਇਹੀ ਕਿਹਾ ਨਾ, ਕੁੜੀਆਂ ਜ਼ਿਆਦਾ ਸੋਹਣੀਆਂ ਹੁੰਦੀਆਂ, ਉਹ ਸਿਰਫ ਆਪਣੇ ਆਪ ਨੂੰ ਸ਼ਾਰਪ ਦਿਖਾਉਣਾ ਚਾਹੁੰਦੀਆਂ, ਤਾਂ
ਸਹੀ ਗੱਲ। ਹਾਂ।
ਹਾਂ, ਵੈਸੇ ਇੱਕ ਹੋਰ ਗੱਲ ਹੈ, ਤੁਸੀਂ ਨਾ ਦੋਨੇ ਇੰਨੀਆਂ ਸੋਹਣੀਆਂ ਲੱਗ ਰਹੀਆਂ ਨਾ, ਹੁਣ ਮੈਂ ਇਹ ਕਨਫਿਊਜ਼ਨ ਦੇ ਵਿੱਚ ਆ ਵੀ ਮੈਂ ਸਭ ਤੋਂ ਪਹਿਲਾਂ ਤਾਰੀਫ ਕਿਹਦੀ ਕਰਾਂ।
ਕਰਕੇ ਮੇਕਅਪ ਜ਼ਿਆਦਾ ਕਰ ਲੈਂਦੇ।
ਜੇ ਮੈਂ ਇਹਦੀ ਕਰਦਾ ਤਾਂ ਫਿਰ ਤੁਸੀਂ ਨਾਰਾਜ਼, ਤੁਹਾਡੀ ਕਰਦਾ ਤਾਂ ਮੈਂ ਇਹ ਨਾਰਾਜ਼।
ਨਹੀਂ, ਮੈਂ ਨਹੀਂ ਨਾਰਾਜ਼ ਕਿ ਇਹਨਾਂ ਦੀ ਆਲਰੇਡੀ ਤਾਰੀਫ ਕਰਤੀ ਆ।
ਨਹੀਂ, ਤੁਸੀਂ ਵਾਰੀ ਵਾਰੀ ਮੈਂ ਇਹਨਾਂ ਦੀ ਕੀਤੀ ਹੈ, ਮੈਂ ਕਿਹਾ ਤੁਸੀਂ ਬਹੁਤ ਸੋਹਣੇ ਲੱਗਣ ਡਏ ਹੋ, ਮਤਲਬ ਪਾਕਿਸਤਾਨੀ ਸੂਟ, ਕਿਆ ਬਾਤ ਹੈ।
ਹੂੰ ਇਹ ਤਾਂ ਵੈਸੇ ਐਜ਼ ਯੂਜ਼ੂਅਲ ਪੰਜਾਬੀ ਫੇਸ ਹੈ, ਹੈਨਾ? ਲੁਧਿਆਣੇ ਦੀ ਬੋਰਨ ਹੈ ਨਾ ਤੁਸੀਂ, ਤਰਨ ਤਾਰਨ ਵਾਲੇ ਪਾਸੇ ਜਿੰਨੇ ਵੈਸੇ ਜੁਰਮ ਕ੍ਰਾਈਮ ਸਭ ਉਸ ਪਾਸੇ ਹੈ।
ਨਹੀਂ, ਸਾਡੇ
ਦਾਰੂ ਕੱਢਦੇ ਤੁਹਾਡੇ ਲੱਗ
ਦਾਰੂ ਉਹ ਤੇ ਫਿਰ
ਕਦੇ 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 ਕੀ ਕਦੇ ਸੁਣਿਆ ਕਦੇ ਕੇਸ ਅਖਬਾਰਾਂ ਅਖਬੂਰਾਂ 'ਚ, ਟੀਵੀ ਤੇ ਵੀ ਤਰਨ ਤਾਰਨ ਮਾਝੇ ਵਾਲੇ ਦਾਰੂ ਕੱਢਦੇ ਨੇ ਡਰੰਮਾਂ ਦੇ ਡਰੰਮ?
ਸਾਡੇ ਉਧਰ ਜੱਟ ਏਰੀਆ, ਤੁਹਾਨੂੰ ਪਤਾ, ਥੋੜੇ ਜਿਹੇ ਜੱਟ ਬੂਡ ਉਧਰ। ਐਕਚੁਅਲੀ ਨਾ ਫਿਰ ਜਦੋਂ ਅਹ, ਮਤਲਬ ਆਉਂਦੇ ਆ ਇਲੈਕਸ਼ਨਾਂ ਵਗੈਰਾ, ਕੁਛ ਨਾ ਕੁਛ, ਫਿਰ ਪੀਣੀ ਵੀ ਖੁੱਲੀ ਹੁੰਦੀ ਹੈ ਨਾ ਸਾਰਿਆਂ ਨੇ, ਫਿਰ ਥੋੜਾ ਜਿਹਾ ਕਰਨਾ ਹੀ ਪੈਂਦਾ ਸਾਡੇ।
ਹਾਂ, ਬਿਲਕੁਲ ਬਿਲਕੁਲ ਜੀ। ਖੂਬਸੂਰਤ ਕੁੜੀਆਂ prabh grewal ਤੇ ਜਿਹਨੂੰ ਕਹਿੰਦੇ manreet sran ਮੇਰੇ ਨਾਲ ਨੇ ਅੱਜ, ਸੋ ਮੁਖਾਤਬ ਨੇ। ਗੱਲਾਂ ਬਾਤਾਂ ਆਪਾਂ ਨਿੱਕੀਆਂ ਮੋਟੀਆਂ ਹਲਕੀਆਂ ਫੁਲਕੀਆਂ ਕਰਾਂਗੇ, ਕਿਉਂਕਿ ਦੋਨੇ ਜਾਣੀਆਂ ਬੜੀਆਂ ਸੋਹਣੀਆਂ ਲੱਗ ਰਹੀਆਂ ਨੇ, ਪਰ ਚੋਰਾਂ ਦੇ ਨਾਲ ਯਾਰੀਆਂ ਯਾਰੀਆਂ ਇਹ ਵੀ ਕਨਫਿਊਜ਼ਨ ਆ ਬਹੁਤ ਵੱਡੀ। ਕੁੜੀਆਂ ਸੋਹਣੀਆਂ, ਪੜ੍ਹੀਆਂ ਲਿਖੀਆਂ, ਯਾਰੀ ਚੋਰਾਂ ਨਾਲ, ਇਹ ਨਹੀਂ ਮੈਨੂੰ ਸਮਝ ਆਇਆ।
ਚੋਰ ਫਿਰ ਅਲੱਗ-ਅਲੱਗ ਚੀਜ਼ਾਂ ਲੈ ਆਉਂਦੇ ਆ ਨਾ, ਦੇਖੋ ਤਾਂ ਸਹੀ, ਆਪਾਂ ਜਿਹੜੀ ਚੀਜ਼ ਅਸੀਂ ਨਹੀਂ ਲੈ ਕੇ ਆ ਸਕਦੇ ਘਰ, ਉਹ ਚੋਰੀ ਚੱਕ ਲਿਆਉਂਦੇ ਜੇ ਸਾਨੂੰ ਪਸੰਦ ਨਹੀਂ।
ਓਬਵੀਅਸਲੀ। ਹਾਂ ਬਿਲਕੁਲ। ਇੱਕ ਇੱਕ ਹੋਰ ਗੱਲ, ਜੇ ਤੁਸੀਂ ਜਾਰੀਆਂ ਰੱਖੋਗੇ ਨਾ, ਤੁਹਾਨੂੰ ਪਹਿਲਾਂ ਚੀ- ਪਤਾ ਲੱਗ ਜੂਗੀ ਤੁਹਾਡੇ ਮਤਲਬ ਕੋਈ ਲਾਗੇ ਬੰਨੇ ਚੋਰੀ ਹੋਣ ਵਾਲੀ ਹੈ ਤੇ ਕਿਹਦੇ ਕੀ- ਘਰੇ ਚੋਰੀ ਹੋਣ ਵਾਲੀ ਹੈ।
ਹਾਂ
ਤੁਹਾਡੇ ਘਰੇ ਨਹੀਂ ਚੋਰੀ ਹੋਊਗੀ ਕਿਉਂਕਿ ਉਹ ਤੁਹਾਨੂੰ ਪਹਿਲਾਂ ਦੱਸ ਦੂਗਾ।
ਹਾਂ,
ਚੋਰਾਂ
ਨਹੀਂ, ਗੱਲ ਇਹ ਵੀ ਹੈ ਨਾ ਕਿ ਜੇ ਕੋਈ ਤੁਹਾਨੂੰ ਚੀਜ਼ ਚਾਹੀਦੀ, ਤੁਸੀਂ ਕਹਿ ਤਾਂ ਸਕਦੇ ਮੈਨੂੰ ਆਹ ਚਾਹੀਦੀ, ਅੱਜ ਆਹ ਲੈ ਆਈ ਚੋਰੀ ਕਰਕੇ।
ਹਾਂ, ਲੈ ਮੈਂ ਕਹਿੰਦੀ
ਘਰ ਬਣਾਉਣਾ ਦਾ ਅਸੀਂ ਸੋਚ ਰਹੇ ਹਾਂ।
ਅੱਗੇ ਅੱਗੇ ਪਤਾ ਕੀ ਹੁੰਦਾ ਸੀਗਾ, ਜਦੋਂ ਪਿੰਡ 'ਚ ਕੁੜੀ ਵਾਸਤੇ ਮੁੰਡਾ ਦੇਖਦੇ ਸੀ ਨਾ, ਉਹ ਕਹਿੰਦੇ ਵੀ ਬੀੜੀ ਨਾ ਖਾ ਪੀਂਦਾ ਹੋਵੇ, ਜਰਦਾ ਨਾ ਖਾਂਦਾ ਹੋਵੇ, ਨਾ ਪੀਂਦਾ ਹੋਵੇ।
ਉਹ ਕਿੰਨਾ ਸੋਹਣਾ Song ਵੀ ਤਾਂ ਆਇਆ ਸੀ।
ਸੌਂਗ ਵੀ ਆਇਆ ਸੀ। ਅੱਜ ਕੱਲ੍ਹ ਨਾ ਕੁੜੀਆਂ ਵੀ ਨਾ ਉਹ ਹੱਥ 'ਚ ਰਿਵਾਲਵਰ ਫੜ ਕੇ ਵੀਡੀਓ, ਇਹ ਮੇਰੀ ਡੌਨ ਨਾਲ ਯਾਰੀ ਹੈ, ਮੇਰੇ ਗੁੰਡੇ ਨਾਲ ਯਾਰੀ ਹੈ, ਫਲਾਨੇ ਨਾਲ, ਚੋਰਾਂ ਨਾਲ ਯਾਰੀ ਹੈ ਨਾ। ਸੋ ਇੱਥੇ ਮੈਨੂੰ ਇੱਕ ਗੱਲ ਦੱਸੋ, ਸਭ ਤੋਂ ਵੱਡੀ ਗੱਲ ਹੈ, ਤੁਸੀਂ ਕਿੱਥੋਂ ਬਿਲੋਂਗ ਕਰਦੇ?
ਮੈਂ ਸਰ ਬੌਰਨ ਹੈਗੀ ਕਲਕੱਤਾ ਤੋਂ।
ਤੇ ਅਸ- ਅਸੀਂ ਆ ਗਏ ਸੀ ਪੰਜਾਬ 'ਚ ਕਾਫੀ ਟਾਈਮ ਪਹਿਲਾਂ, ਤੇ ਲੁਧਿਆਣਾ ਸ਼ਹਿਰ 'ਚ ਮੇਰਾ ਪਿੰਡ ਕਿਲ੍ਹਾ ਰਾਏਪੁਰ ਆ।
ਜੀ ਜੀ। ਕਿੱਲਾ ਰਾਏਪੁਰ। ਕਈ ਵਾਰ ਪਤਾ ਕੀ ਹੁੰਦਾ, ਮੈਂ ਕਿਉਂ ਪੁੱਛ ਰਿਹਾ, ਜਦੋਂ ਇੰਟਰਵਿਊ ਤੁਹਾਡੀਆਂ ਬਹੁਤ ਅਨੇਕਾਂ ਇੰਟਰਵਿਊ ਟੀਵੀ 'ਤੇ ਪਈਆਂ ਨੇ ਚੈਨਲਾਂ ਤੇ, ਪਰ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇਹ ਕਿੱਥੋਂ ਦੀ ਹੈ। ਹੁਣ ਜਿਹੜੇ ਬੰਦੇ ਨੇ
ਮੈਨੂੰ ਲੱਗਦਾ ਮੇਰਾ ਸਭ ਨੂੰ ਪਤਾ ਕਿਉਂਕਿ ਸਾਡਾ ਪਿੰਡ ਬਹੁਤ ਫੇਮਸ ਆ ਮਿਨੀ ਓਲੰਪਿਕਸ ਲਈ।
ਨਹੀਂ ਫਿਰ ਪਿੰਡ ਤਾਂ ਮੈਨੂੰ ਪਤਾ ਹੈ ਮਿਨੀ ਓਲੰਪਿਕਸ ਵਾਸਤੇ ਫੇਮਸ ਹੈ, ਪਰ ਕਈ ਵਾਰੀ ਦੇਖਣ ਵਾਲਿਆਂ ਨੂੰ ਨਹੀਂ ਪਤਾ ਹੁੰਦਾ ਵੀ ਇਹ ਸਾਡੇ ਪਿੰਡ।
ਬਿਲਕੁਲ ਬਿਲਕੁਲ।
ਹਾਂ, ਪਿੰਡ ਦਾ ਪਤਾ ਹੁੰਦਾ ਗੱਲ, ਮੈਨੂੰ ਲੱਗਦਾ ਕਈਆਂ ਨੂੰ ਇਹ ਨਹੀਂ ਪਤਾ ਮੈਂ ਕਲਕੱਤਾ ਬੋਰਨ ਆ।
ਹਾਂ, ਤੁਹਾਡਾ ਪਹਿਰਾਵਾ ਬਿਲਕੁਲ ਪੰਜਾਬੀ ਹੈ।
ਇਹ ਹੋ ਜਾਂਦੀ ਚੀਜ਼। ਨਹੀਂ, ਮੈਂ ਮੇਰੇ ਵਿੱਚ ਦੋ ਬੇਟੀ ਆ ਨਾ, ਫਿਰ ਬੰਗਾਲਣ ਵੀ ਆ ਵਿੱਚ,
ਓ
ਹਾਂ
ਪੰਜਾਬਣ ਵੀ ਆ, ਮਿਕਸ ਹੋ ਗਈ, ਬੰਗਾਲੀ ਵੀ ਆ, ਪੰਜਾਬੀ ਵੀ ਆ।
ਬਿਲਕੁਲ ਬਿਲਕੁਲ। ਇਹਨੇ ਵੱਧ ਮਿਹਨਤ ਕੀਤੀ ਹੈ ਵੈਸੇ ਅੱਜ ਨਾ ਦੇਖੋ ਵਧੀਆ। ਇਹਨੂੰ ਸੂਟ ਕਹਿੰਦੇ, ਕੀ ਕਹਿੰਦੇ ਆ ਵੈਸੇ ਆਪਾਂ?
ਨਹੀਂ, ਇਹਨੂੰ ਪਾਕਿਸਤਾਨੀ ਅਟਾਇਰ ਕਹਿੰਦੇ ਆ।
ਹਾਂ
ਪਾਕਿਸਤਾਨੀ ਅਟਾਇਰ ਜੋ ਕੈਰੀ ਕੀਤਾ ਹੋਇਆ, ਮਤਲਬ ਝੁਮਕੇ।
ਅਟਾਇਰ ਜੋ ਮੈਂ ਕੈਰੀ ਕੀਤਾ।
ਸਭ ਤੋਂ ਵੱਡੀ ਇੱਕ ਹੋਰ ਸਮੱਸਿਆ ਦੇ ਵਿੱਚ ਵੀ ਸੂਟ ਤਾਂ ਚਲੋ ਬਣ ਗਿਆ, ਇਹ ਫਾਈਨਲ ਕਰਨ ਵਾਸਤੇ ਵੀ ਸੌ ਦੁਕਾਨਾਂ ਇਹਨਾਂ ਨੇ ਗਾਈਆਂ।
ਮੈਂ ਤੁਹਾਨੂੰ ਸੱਚੀ ਦੱਸਾਂ, ਮੈਂ ਸੌ ਨਹੀਂ ਗਾਈਆਂ।
ਹੂੰ ਹਾਂ
ਉਹ ਜਿਹੜੇ ਆ ਥ੍ਰੀ ਵੀ ਟੂ ਦੀ ਮਾਰਕੀਟ ਦੇ ਨਾਲ ਇੱਕ ਹੋਰ ਮਾਰਕੀਟ ਨਹੀਂ, ਉੱਥੇ ਜਿਹੜੇ ਖੜੇ ਹੁੰਦੇ ਨੇ,
ਹਾਂ ਹੈਗੀ।
ਹਾਂ
ਹਾਂ ਹਾਂ,
ਮੈਂ ਉੱਥੋਂ ਲਏ ਆ ਇਹ।
ਹਾਂ, ਉਹ ਰੇੜੀ।
ਬਾਈ ਗੋਡ,
ਮੈਂ ਕਿਤੋਂ ਵੀ ਲੈ ਲੈਂਦੀ ਹੁੰਦੀ ਆ।
ਹਾਂ
ਮੈਂ ਫੇਸ ਫੂਸ ਕਵਰ ਕਰਕੇ ਉਹ ਜਿਹੜੇ ਅਹ, ਝੁਮਕੇ ਝੁਮਕੇ ਲੈ ਕੇ ਬੈਠੇ ਹੁੰਦੇ, ਉਹਨਾਂ ਕੋਲ ਬਹੁਤ ਸੋਹਣੀ ਮਿਲਦੀ ਕਲੈਕਸ਼ਨ।
ਅੱਛੀ ਗੱਲ ਹੈ ਯਾਰ। ਹਾਂ
ਹਾਂ, ਉਹਨਾਂ ਕੋਲ ਮਿਲਦਾ ਵੀ ਬਹੁਤ ਸੋਹਣਾ ਉਹ
ਤੇ
ਹਾਂ
ਮਟੀਰੀਅਲ, ਆਪਾਂ ਨੂੰ ਕਿਤੇ ਸ਼ਾਪ ਤੋਂ ਵੀ ਨਹੀਂ ਮਿਲਦਾ।
ਮੈਨੂੰ ਕਿ ਮੇਰੇ ਫਰੈਂਡ ਨੇ ਦੱਸਿਆ, ਕਹਿੰਦੀ ਦੀਦੀ ਤੁਸੀਂ ਉੱਥੇ ਜਾਓ, ਵੀ ਆਪਾਂ ਉੱਥੇ ਚੱਲਦੇ ਹਾਂ, ਉੱਥੋਂ ਤੁਹਾਨੂੰ ਬਹੁਤ ਸੋਹਣੀ ਕਲੈਕਸ਼ਨ ਮਿਲ ਜੂਗੀ।
ਹੂੰ,
ਮੈਂ ਵੈਸੇ ਮੈਂ ਫਿਰ ਫੇਸ ਕਵਰ ਕੀਤਾ
ਹੂੰ ਮੈਂ ਜੇ ਜੇ ਦੁਕਾਨਦਾਰ ਨੂੰ ਪਤਾ ਹੁੰਦਾ ਨਾ ਪ੍ਰਭ ਲੈ ਕੇ ਗਈ ਹੈ, ਉਹਨੇ ਤੇਰੀ ਫੋਟੋ ਲਾ ਲੈਣੀ ਸੀ ਉੱਤੇ।
ਹਨਾ, ਪ੍ਰਮੋਸ਼ਨ ਲਈ ਵਧੀਆ ਸੀਗਾ।
ਸਹੀ ਕਿਹਾ।
ਤੇ ਮੈਂ ਫੇਸ ਫੂਸ ਕਵਰ ਕੀਤਾ, ਮੈਂ ਮੈਂ ਕਿਹਾ ਮੈਨੂੰ ਆਹੀ ਪਸੰਦ ਨੇ।
ਹਾਂ ਜੀ,
ਤੇ ਇਹ ਵੈਸੇ ਮੈਂ ਹੁਣ ਨਹੀਂ ਲਏ, ਇਹ ਪਹਿਲਾਂ ਦੇ ਹੀ ਲੈ ਕੇ ਰੱਖੇ ਹੋਏ ਸੀਗੇ, ਬਾਈ ਚਾਂਸ ਮੈਚ ਕਰਕੇ।
ਵਧੀਆ ਵਧੀਆ ਸੋਹਣੇ ਲੱਗ ਰਹੇ ਪਰ Really very.
Thank you.
ਹੂੰ,
Tarn Taran ਦਾ ਕਿਹੜਾ ਪਿੰਡ ਹੈ?
ਤਰਨ ਤਾਰਨ ਦਾ ਪਿੰਡ ਆ ਮਲਮੋਰੀ।
ਮਲ ਮਲ ਮੋਰੀ। ਮਲ ਮੋਰੀ ਵਾਲੇ ਤਾਂ ਹੁਣ ਪੂਰਾ ਪ੍ਰਾਊਡ ਫੀਲ
ਮੱਲਾਂ ਹੀ ਮਾਰਦੇ ਆ।
ਪ੍ਰਾਊਡ ਫੀਲ ਕਰ ਰਹੇ ਹੋਣਗੇ ਵੀ
ਕਰ ਰਹੇ ਹੋਣਗੇ
ਮੈਂ ਕਹਿੰਦੀ ਬਹੁਤ, ਮੈਂ ਕਿ
ਸਾਡੇ ਪਿੰਡ ਦੀ ਕੁੜੀ।
ਅੱਛਾ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ choran nal yaariyan ਸਾਡੀ ਮਹੱਲੇ ਦੀ ਕੁੜੀ ਦੀ ਕੁੜੀ, ਕਿਵੇਂ ਦਾ ਫੀਲ ਕਰ ਰਹੇ ਨੇ?
ਮਤਲਬ ਇੰਨੇ ਕੁ ਖੁਸ਼ ਹੋਏ ਮੇਰੇ ਪਿੰਡ ਦੇ ਲੋਕ, ਬਹੁਤ ਜ਼ਿਆਦਾ ਖੁਸ਼ ਆ ਕਿ ਮੇਰੇ ਫਾਦਰ ਨੂੰ ਵਧਾਈਆਂ ਦੇ ਦਿੰਦੇ ਆ, ਕਹਿੰਦੇ ਤੁਹਾਡੀ ਫਿਲਮ ਹਿੱਟ ਜਾਣੀ ਆ।
ਹੂੰ
ਮਤਲਬ ਜਦੋਂ ਉਹਨਾਂ ਟ੍ਰੇਲਰ ਵੇਖਿਆ, ਮੇਰੇ ਪਾਪਾ ਨੇ ਤਾਂ ਪਿੰਡ 'ਚ ਲੱਡੂ ਵੰਡੇ ਆ।
ਹੂੰ
ਹਾਂ, ਇੰਨੇ ਹੈਪੀ ਆ ਕਿ ਉਹਨਾਂ ਨੂੰ ਇਹ ਹੈ ਕਿ ਮੇਰੀ ਬੇਟੀ ਦੀ ਪਹਿਲੀ ਫਿਲਮ
ਹਾਏ
ਹਾਂ, ਇਹ
ਆਉਣ ਡਈ ਆ।
ਮੇਰੀ ਇਹ ਮੇਰੀ ਲਾਡੋ ਰਾਣੀ ਦੀ ਫਿਲਮ ਆ ਰਹੀ ਹੈ।
ਮੈਨੂੰ ਬਹੁਤ ਪਿਆਰਾ ਲੱਗਿਆ ਇਮੋਸ਼ਨ। ਹਾਂ,
ਫਿਲਮ ਫਿਲਮ ਸਬੱਬ ਕਿਵੇਂ ਰਲਿਆ ਫਿਰ ਤੇਰਾ ਇਹਦੇ ਨਾਲ? ਫਿਲਮ ਦਾ ਸਬੱਬ ਕਿਵੇਂ ਰਲਿਆ, ਕਿਵੇਂ ਫਿਲਮ ਮਿਲੀ ਫਿਲਮ?
ਇਹ ਇਦਾਂ ਹੀ ਅਹ, ਪਹਿਲਾਂ ਮੈਂ ਕੁਛ ਕੁ ਗਾਣੇ ਕੀਤੇ ਸੀ, ਜ਼ਿਆਦਾ ਨਹੀਂ, ਮਤਲਬ ਇੱਕ ਦੋ ਇਦਾਂ ਹੀ Song ਮਿਲਦੇ ਗਏ ਤੇ ਉਹ ਤੋਂ ਬਾਅਦ ਮੈਨੂੰ ਇਦਾਂ ਹੀ ਪਤਾ ਲੱਗਾ ਕਿ ਫਿਲਮ ਕਰ ਰਹੇ ਆ ਤੇ ਉੱਤੋਂ ਪ੍ਰੋਡਿਊਸਰਸ ਵੀ ਤਰਨ ਤਾਰਨ ਦੇ ਹੀ ਆ। ਸੋ ਮੈਂ ਕਿਹਾ ਚੱਲ ਹਨਾ ਟਰਾਈ ਕਰਕੇ ਵੇਖ ਲੈਂਦੀ ਹਾਂ। ਮੈਂ ਆਡੀਸ਼ਨਸ ਦਿੱਤੇ, ਮੇਰੇ ਟੀਮ ਨੇ ਆਡੀਸ਼ਨਸ ਲਏ ਤੇ ਮੇਰੇ ਆਡੀਸ਼ਨਸ ਉਹਨਾਂ ਨੂੰ ਪਸੰਦ ਆ ਗਏ। ਜਿੱਦਾਂ ਦੀ ਉਹਨਾਂ ਨੂੰ ਲੁੱਕ ਚਾਹੀਦੀ ਸੀ ਫਿਲਮ 'ਚ ਤੇ ਉੱਦਾਂ ਦੀ ਮੇਰੀ ਲੁੱਕ ਸੀ ਤੇ ਉਹਨਾਂ ਫਾਈਨਲ ਕਰਤਾ। ਤੇ ਜਦੋਂ ਮੈਨੂੰ ਲੱਗਾ ਕਿ ਮੇਰੀ ਫਿਲਮ ਡਨ ਹੋ ਗਈ ਆ। ਮੈਂ ਫਾਦਰ ਸਾਹਿਬ ਨੂੰ ਦੱਸਿਆ ਤੇ ਪਾਪਾ ਇੰਨੇ ਖੁਸ਼। ਮੈਨੂੰ ਪਾਪਾ ਕਹਿਣ, ਬੇਟਾ ਮਤਲਬ ਪੂਰੀ ਮਿਹਨਤ ਕਰਨੀ ਆ, ਹੁਣ ਜਿਹੜੀ ਲਾਈਨ 'ਚ ਆਪਾਂ ਪੈ ਗਏ ਆ ਨਾ, ਤਾਂ ਕੁਝ ਕਰਕੇ ਵਿਖਾਉਣਾ ਹੈ।
ਹਾਂ, ਬਿਲਕੁਲ ਬਿਲਕੁਲ।
ਸੋ ਮੇਰੇ ਪਾਪਾ ਦੀ ਬਹੁਤ ਸਪੋਰਟ ਆ, ਮੇਰੇ ਬ੍ਰਦਰ ਦੀ, ਮੇਰੇ ਮਦਰ ਦੀ, ਮਤਲਬ ਮੇਰੀ ਫੈਮਿਲੀ ਬਹੁਤ ਸਪੋਰਟਿਵ। ਮੈਂ ਸ਼ੁਕਰ ਕਰਦੀ ਹਾਂ ਕਿ ਮੈਂ ਪਿਛਲੇ ਜਨਮ 'ਚ ਨਾ ਕੋਈ ਚੰਗੇ ਕਰਮ ਕੀਤੇ ਹੋਣਗੇ ਕਿ ਜਿਹੜੇ ਇੰਨੇ ਸਪੋਰਟਿਵ ਆ।
ਹੂੰ, ਦਾਰੂ ਵਿੱਚ ਹੀ ਲੱਗਦੀ ਹੈ।
ਦਾਰੂ ਨਹੀਂ, ਉਹ ਨਹੀਂ ਪੀਂਦੇ।
ਅੱਛਾ ਪ੍ਰਭ, ਤੁਹਾਡੀਆਂ ਬਹੁਤ ਸਾਰੀਆਂ ਫਿਲਮਾਂ ਨਾ, ਅੱਛੀ ਅੱਛੀ ਫਿਲਮਾਂ ਤੁਸੀਂ ਦਿੱਤੀਆਂ ਨੇ, ਖਿਡਾਰੀ ਹੋ ਗਈ, ਚਿੜੀਆਂ ਦਾ ਚੰਬਾ ਹੋ ਗਈ, ਹੋਰ ਲਿਸਟ 'ਚ ਕਿਹੜੀ ਕਿਹੜੀਆਂ ਫਿਲਮਾਂ ਨੇ, ਕਲੀ ਜੋਟਾ ਜਿਹੜੀ ਸੁਪਰ ਡੁਪਰ ਹਿੱਟ ਫਿਲਮ ਹੋਈ ਹੈ। ਅੱਛਾ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਇੰਡਸਟਰੀ ਓਵਰਹਾਲ ਅੱਗੇ ਨਾਲੋਂ, ਕੀ- ਕੀ ਫੀਲ ਕਰਦੇ ਇੰਡਸਟਰੀ ਬਾਰੇ?
ਅ, ਜਦੋਂ ਮੈਂ ਫਸਟ ਮੇਰੀ ਮੂਵੀ ਆਈ ਸੀਗੀ ਅਮ, ਕਾਕੇ ਦਾ ਵਿਆਹ, ਮੇਰੀ ਤੇ ਜਾਰਡਨ ਦੀ ਫਸਟ ਮੂਵੀ ਸੀਗੀ।
ਹੂੰ
ਉਦੋਂ ਮੈਨੂੰ ਉਦੋਂ ਕੋਈ ਇੰਨੇ ਨੌਲੇਜ ਵੀ ਨਹੀਂ ਸੀ ਕਿਉਂ, ਪਰ ਮੈਂ ਥੀਏਟਰ ਕੀਤਾ ਹੋਇਆ ਸੀ, ਨਿਰਮਲ ਰਿਸ਼ੀ ਮੈਮ ਦੀ ਸਟੂਡੈਂਟ ਆ, ਉਹਨਾਂ ਦੀ ਪ੍ਰੋਡਕਸ਼ਨ ਹਾਊਸ ਦੀ ਅਸੀਂ ਮੂਵੀ ਕੀਤੀ ਸੀ। ਤੇ ਉਦੋਂ ਇਹ ਸੀਗਾ ਕਿ ਚੱਲ ਮੈਡਮ ਹੈਗੇ ਮੇਰੇ ਨਾਲ, ਇਹ ਹੈਗੇ ਨੇ ਪ੍ਰਿੰਸ ਕਮਲ ਭਾਜੀ ਸੀਗੇ, ਉਹ ਰਾਈਟਰ ਸੀਗੇ ਉਸ ਟਾਈਮ, ਤੇ ਸੰਗਾ ਭਾਜੀ, ਮਤਲਬ ਵਧੀਆ ਇੱਦਾਂ ਬੌਂਡਿੰਗ ਸੀਗੀ ਕਿ ਹਾਂ ਸਾਰੇ ਮੈਨੂੰ ਸਪੋਰਟ ਬਹੁਤ ਕਰਦੇ ਸੀ। ਇੱਕ ਮੈਂ ਛੋਟੀ ਸੀ ਉਦੋਂ, ਕਿ ਸਭ ਨੂੰ ਇਹ ਸੀਗਾ ਕਿ ਨਵੀਂ ਆਈ ਆ, ਇਹਨੂੰ ਇੱਦਾਂ ਪਿਆਰ ਨਾਲ ਰੱਖਣਾ, ਸਾਰੇ ਜੇ ਨਹੀਂ ਸਮਝ ਆਉਂਦੀ ਉਸ ਮੈਨੂੰ ਸਮਝਾਉਂਦੇ ਹੁੰਦੇ ਸੀ। ਉਦੋਂ ਉਹ ਚੀਜ਼ਾਂ ਸਿੱਖ ਸਿੱਖ ਕੇ ਹੌਲੀ ਹੌਲੀ ਮੇਰਾ ਐਕਸਪੀਰੀਅੰਸ ਜਿੱਦਾਂ ਜਿੱਦਾਂ ਹੁੰਦਾ ਰਿਹਾ, ਤੇ ਫਿਰ ਨਾ ਪਹਿਲਾਂ ਪਹਿਲਾਂ ਘਬਰਾਹਟ ਹੁੰਦੀ ਹੁੰਦੀ ਸੀ ਜਾ ਕੇ, ਹਾਏ ਕਿੱਦਾਂ ਕਰੂੰਗੀ ਐਕਟਿੰਗ ਜਾਂ ਕਿਵੇਂ ਕੈਮਰਾ ਫੇਸ ਕਰੂੰਗੀ, ਐਂ ਨਾ ਹੋ ਜਾਵੇ ਕੋਈ ਕੁਛ।
ਹੂੰ
ਮੈਂ ਰੀਟੇਕ ਤੋਂ ਬੜਾ ਡਰਦੀ ਹੁੰਦੀ ਸੀ ਵੀ ਜੇ ਮੈਂ ਰੀਟੇਕ ਲੈ ਲਿਆ ਕੋਈ ਕੁਛ ਕਹਿਣ ਨਾ, ਹੈ ਨਾ ਕਿ ਇੱਦਾਂ ਕਰ
ਇਹ ਹੁੰਦਾ ਵਾ
ਹੂੰ
ਲਵਾਂ ਕਿ, ਕਿਉਂਕਿ ਵੱਡੇ ਆਰਟਿਸਟ ਹੁੰਦੇ ਸੀ, ਇਹ ਹੁੰਦਾ ਸੀ ਹਾਏ ਜੇ ਮੈਂ ਰੀਟੇਕ ਲੈ ਲਿਆ।
ਕਿ ਹਾਂ
ਫਿਰ ਮੈਂ ਦੇਖਿਆ, ਮੈਂ ਕਿਹਾ ਸਾਰੇ ਰੀਟੇਕ ਹੀ ਲੈਂਦੇ ਨੇ, ਕਈ ਕਈ ਪੰਦਰਾਂ ਪੰਦਰਾਂ ਰੀਟੇਕ ਹੋ ਜਾਂਦੇ ਆ।
ਹੂੰ ਬਿਲਕੁਲ,
ਫਿਰ ਮੈਂ ਮੈਂ ਕਿਹਾ ਯਾਰ ਪ੍ਰਭ ਤੂੰ ਡਰਿਆ ਨਹੀਂ ਕਰਨਾ, ਰੀਟੇਕ ਲੈ ਲਿਆ ਕਰ, ਵੀ ਆਪਣਾ ਬੈਸਟ ਦੇਣਾ ਆ।
ਹਾਂ ਕੋਈ ਗੱਲ ਨਹੀਂ, ਹਾਂ
ਫਿਰ ਮੈਨੂੰ ਥੋੜ੍ਹਾ ਡਰ ਇਹ ਨਿਕਲਿਆ ਕਿ ਨਹੀਂ ਠੀਕ
ਹਾਂ
ਹੂੰ
ਆ, ਸਕ੍ਰਿਪਟ ਆਈ, ਦੇਖੋ ਤੁਸੀਂ ਤੁਹਾਡਾ ਕਰੈਕਟਰ ਕੀ ਹੈ। ਜਿਵੇਂ ਫਿਰ ਮੈंਨੇ ਹੌਲੀ ਹੌਲੀ ਮੈਂ ਸਕ੍ਰਿਪਟ ਸਮਝਣੀ ਸ਼ੁਰੂ ਕੀਤੀ ਵੀ ਸਕ੍ਰਿਪਟ ਕਿਵੇਂ ਮੈਂ ਕਿਵੇਂ ਆਪਣੇ ਆਪ ਨੂੰ ਕਿਵੇਂ ਇਹਦੇ ਨਾਲ ਢਾਲਾਂ, ਉਹ ਚੀਜ਼ ਕਰੈਕਟਰ ਵਿੱਚ ਕਿਵੇਂ ਵੜਨਾ, ਉਹ ਸਿੱਖਿਆ ਕਿ ਹਾਂ ਕਰੈਕਟਰ ਆਹ ਵਾ, ਸਕ੍ਰਿਪਟ ਨੂੰ ਇੱਦਾਂ ਕਰਨਾ ਆ। ਤੇ ਉਹ ਚੀਜ਼ਾਂ ਮੈਨੂੰ ਲੱਗਦਾ ਐਕਸਪੀਰੀਅੰਸ ਦੇ ਨਾਲ ਨਾਲ ਹੌਲੀ ਹੌਲੀ ਜਿੱਦਾਂ ਜਿੱਦਾਂ ਮੂਵੀਜ਼ ਹੁੰਦੀਆਂ ਗਈਆਂ, ਫਿਰ ਉਹ ਡਰ ਨਿਕਲਣਾ ਬੰਦ ਹੋ ਹੋ ਗਿਆ, ਹੈ ਨਾ।
ਹੂੰ ਨੇਚਰ ਨੇਚਰ
ਅਤੇ ਜਿਵੇਂ ਹੁਣ ਗਾਣੇ ਦੀ ਲਾ ਲਓ, ਪਹਿਲਾਂ ਮੈਨੂੰ ਮੈਂ ਸਭ ਤੋਂ ਪਹਿਲਾਂ ਜਿਹੜਾ ਸ਼ੌ ਸੌਂਗ ਕੀਤਾ ਸੀਗਾ ਰਵਿੰਦਰ ਗਰੇਵਾਲ ਜੀ ਦਾ ਸੀਗਾ ਤੇਰਾ ਲੱਗਣਾ ਨੀ ਜੀ।
ਬਿਲਕੁਲ ਬਿਲਕੁਲ
ਹੂੰ
ਉਹਨਾਂ ਜਦੋਂ ਮੈਨੂੰ ਕਾਲ ਆਈ ਸੀ, ਮੈਂ ਉਹਨਾਂ ਨੂੰ ਸਿੱਧਾ ਹੀ ਕਿਹਾ ਸੀ, ਮੈਂ ਕਿਹਾ ਮੈਨੂੰ ਐਕਟਿੰਗ ਆਉਂਦੀ ਨਹੀਂ ਆ, ਕਿ ਮੈਂ ਮੈਂ ਕਦੇ ਕੈਮਰਾ ਨਹੀਂ ਫੇਸ ਕੀਤਾ, ਕਿਉਂਕਿ ਮੈਂ ਕਾਲਜ ਸਟੂਡੈਂਟ ਸੀਗੀ, ਬਾਈ ਚਾਂਸ ਮੈਨੂੰ ਆਫਰ ਮਿਲੀ।
ਬਿਲਕੁਲ
ਮੈਂ ਕਿਹਾ ਮੈਨੂੰ ਕੈਮਰਾ ਫੇਸ ਨਹੀਂ ਕਰਨਾ ਆਉਂਦਾ, ਮੈਨੂੰ ਐਕਟਿੰਗ ਨਹੀਂ ਆਉਂਦੀ ਅਤੇ ਮੈਨੂੰ ਕੁਛ ਨਹੀਂ ਆਉਂਦਾ। ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆ ਜਾਓ, ਅਸੀਂ ਕਰਵਾ ਲਾਂਗੇ।
ਹੂੰ
ਅਤੇ ਉਹਨਾਂ ਨੇ ਇੱਦਾਂ ਕਿਹਾ ਅਤੇ ਮੈਂ ਆਪਣੇ ਬ੍ਰਦਰ ਨੂੰ ਲੈ ਕੇ ਗਈ, ਅਤੇ ਉਹਨਾਂ ਨੇ ਸੱਚੀ ਉੱਦਾਂ ਉੱਦਾਂ ਵੀ ਹੁਣ ਇੱਥੇ ਹੱਸਣਾ, ਜਾਂ ਕੈਮਰੇ ਨਹੀਂ ਇਹਦੇ ਵਿੱਚ ਨਹੀਂ ਦੇਖਣਾ, ਇੱਧਰ ਇੱਦਾਂ ਕਰਨਾ, ਐਕਸਪ੍ਰੈਸ਼ਨ ਇੱਥੇ ਦੇਣੇ ਆ। ਮੈਨੂੰ ਲੱਗਦਾ ਹੌਲੀ ਉਹ ਟੀਮ ਹੀ ਮੈਨੂੰ ਇੰਨੀਆਂ ਵਧੀਆ ਮਿਲੀਆਂ ਨਾ, ਸੱਚੀ ਟੱਚਵੁੱਡ, ਮਤਲਬ ਹੁਣ ਮੈਂ ਸਾਰੇ ਮਤਲਬ ਸਭ ਨਾਲ ਕੰਮ ਕੀਤਾ ਆ, ਹੌਲੀ ਹੌਲੀ ਮੈਨੂੰ ਟੀਮ ਇੰਨੀ ਵਧੀਆ ਮਿਲਣ ਲੱਗ ਗਈ ਕਿ ਮੇਰਾ ਡਰ ਵੀ ਉਹ ਵੀ ਨਿਕਲ ਗਿਆ। ਉਹ ਹੁਣ ਇਹ ਈਜ਼ੀ ਲੱਗਣ ਲੱਗ ਗਿਆ ਕਿ ਜਿਵੇਂ ਗਾਣੇ ਕੀਤੇ ਉਵੇਂ ਮੂਵੀ ਆ।
ਹੂੰ ਹੂੰ
ਹੂੰ
ਅਤੇ ਬਸ ਇਹ ਆ ਕਿ ਇੱਥੇ ਡਾਇਲੋਗ ਡਿਲੀਵਰੀ ਆ ਕਿ ਇਹਨੂੰ ਇੱਥੇ ਆਪਾਂ ਪਿਚ ਇੰਨੀ ਰੱਖਣੀ ਆ, ਇੱਥੇ ਹਾਈ ਰੱਖਣੀ ਆ, ਉਹ ਐਕਸਪੀਰੀਅੰਸ
ਬਿਲਕੁਲ ਬਿਲਕੁਲ। ਇਹਦੇ ਵਿੱਚ choran nal yaariyan ਹੈ, ਚੋ ਯਾਰੀ ਕਿ ਮੇਨ ਤੁਹਾਡੀ ਤੁਹਾਡੇ ਵਿੱਚੋਂ ਹੈ ਕੀ ਦੀ ਕਰੈਕਟਰ ਕੀ ਕੀ ਹੈ ਤੁਹਾਡਾ ਤੁਹਾਡਾ ਕਰੈਕਟਰ ਕੀ ਹੈ ਇਹਦੇ ਵਿੱਚ?
ਮੇਰਾ ਟੀਚਰ ਦਾ ਹੈ।
ਟੀਚਰ ਦਾ, ਓਕੇ। ਤੁਹਾਡਾ?
ਮੈਂ ਆਫਿਸ 'ਚ ਕੰਮ ਕਰਦੀ ਹਾਂ ਜਿੱਥੇ, ਉੱਥੇ ਮੈਨੂੰ ਆਰਿਆ ਮਿਲਦਾ ਆ। ਉੱਥੇ ਇੱਦਾਂ ਮੈਂ ਹੈਗੀ ਇੱਕ ਆਫਿਸ ਕੁੜੀ ਹੈਗੀ ਹਾਂ ਅਤੇ ਉੱਥੇ ਮੇਰੀ ਅਤੇ ਆਰਿਆ ਦੀ ਅਟਰੈਕਸ਼ਨ ਹੁੰਦੀ।
ਹੂੰ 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 ਮਤਲਬ ਰੇਂਜ ਰੋਵਰ ਤੇ ਤੁਸੀਂ ਚਾਹੁੰਦੇ ਕਿ ਆਉਂਦੀ ਹੈ?
ਇਹ ਜਾਂਦੇ ਰੇਂਜ ਰੋਵਰ।
ਇਹ ਜਾਂਦੇ ਰੇਂਜ ਰੋਵਰ।
ਹਾਂ, ਯੂਕੇ ਰੇਂਜ ਰੋਵਰ।
ਹਾਂਜੀ। ਹੂੰ, ਖੁਦ ਡਰਾਈਵ ਕਰਕੇ, you know.
ਹੂੰ, ਯੂਕੇ ਰੇਂਜ ਖੂਬ ਡਰਾਈਵ, ਵੈਰੀ ਗੁੱਡ।
ਹਾਂ।
ਅੱਛਾ, ਮੈਨੂੰ ਗੱਲ ਦੱਸੋ, ਤੁਹਾਨੂੰ ਰੋਮਾਂਟਿਕ ਰੋਲ ਕਰਨ ਦੇ ਵਿੱਚ ਕਦੇ ਕੋਈ ਸਮੱਸਿਆ ਆਈ ਹੈ?
ਮੈਨੂੰ ਰੋਮਾਂਟਿਕ,
ਕਈ ਵਾਰੀ ਕੀ ਹੁੰਦਾ ਨਾ, ਬੰਦਾ ਉਧਰੋਂ ਬੜਾ ਸੈਂਸਿਟਿਵ ਜਿਹਾ ਸੀਨ ਚੱਲ ਰਿਹਾ ਹੁੰਦਾ, ਕਿਸੇ ਨੇ ਹੱਥ ਫੜਿਆ ਤਾਂ ਆਪਾਂ ਰੀਟੇਕ ਲੈ ਲਿਆ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦੀ ਹਾਂ। ਨਹੀਂ, ਰੋਮਾਂਟਿਕ ਵਿੱਚ ਕੋਈ ਪ੍ਰੋਬਲਮ ਨਹੀਂ। ਮੈਂ ਤੁਹਾਨੂੰ ਇੱਕ ਫਨੀ ਗੱਲ ਦੱਸਦੀ ਹਾਂ। ਹੋਇਆ ਕੀ ਸੀਗਾ, ਸਾਡੀ ਮੂਵੀ ਚੱਲਦੀ ਸੀ ਮੇਰੇ ਤੇ ਜਾਰਡਨ ਦੀ, ਤੇ ਉੱਥੇ ਕੋਈ ਰੋਮਾਂਟਿਕ ਸੀਨ ਨਹੀਂ ਕਹਿ ਸਕਦੇ ਉਹਨੂੰ।
ਹੂੰ ਹੂੰ
ਉਹ ਇੱਦਾਂ ਸੀਗਾ ਕਿ ਜਾਰਡਨ ਨੇ ਮੇਰੇ ਸਿਰ 'ਤੇ ਐਂ ਚੁੰਨੀ ਦੇ ਕੇ ਇੱਦਾਂ ਮਤਲਬ ਦੇਖਣਾ ਸੀਗਾ ਮੈਨੂੰ ਕਿ ਤੂੰ ਬੜੀ ਸੋਹਣੀ ਆ ਹਨਾ, ਤੂੰ ਇੱਦਾਂ ਤੂੰ ਇੱਦਾਂ।
ਦੇਖਣਾ। ਹਾਂ ਹਾਂ
ਉਹ ਥੋੜ੍ਹੇ ਉਹਦੇ ਡਾਇਲੋਗ ਸੀਗੇ। ਉਹ ਹੋਇਆ ਕਿ ਜਿੱਦਾਂ ਹੀ ਸਾਡਾ ਮਤਲਬ ਸੀਨ ਸਟਾਰਟ ਹੋਇਆ, ਦੋਨਾਂ ਦੀ ਮੂਵੀ ਫਸਟ ਸੀਗੀ, ਤੇ ਮੈਨੂੰ ਮੇਰੇ ਘਰਦਿਆਂ ਨੇ ਬਿਨਾਂ ਦੱਸੇ ਮੈਨੂੰ ਮੈਨੂੰ ਸਰਪ੍ਰਾਈਜ਼ ਦਿੱਤਾ ਆ ਕੇ
ਹੂੰ
ਉਹ
ਕਿ ਅਸੀਂ ਸੈੱਟ 'ਤੇ ਆ ਰਹੇ। ਹੁਣ ਘਰਦਿਆਂ ਦੇ ਸਾਹਮਣੇ ਐਕਟਿੰਗ ਕਿਵੇਂ ਕਰੀਏ?
ਸੰਗ ਆ
ਹਾਏ, ਮੁਸ਼ਕਲ ਹੋ ਗਈ।
ਤੇ ਨਾ
ਜਾਂਦੀ ਆ।
ਹੂੰ
ਮੈਨੂੰ ਬਾਅਦ 'ਚ ਉਹ ਵੀ ਬ੍ਰਦਰ ਆਸਟ੍ਰੇਲੀਆ ਤੋਂ ਆਏ ਸੀਗੇ, ਉਹ ਸਿੱਧਾ ਮੇਰੇ ਸੈੱਟ 'ਤੇ ਪਹੁੰਚ ਗਏ ਕਿ ਪ੍ਰਭ ਨੂੰ ਆਪਾਂ ਸਰਪ੍ਰਾਈਜ਼ ਦੇਣ ਚੱਲਦੇ ਹਾਂ।
ਅੱਛਾ। ਹੂੰ ਹੂੰ ਹੂੰ
ਸਰਪ੍ਰਾਈਜ਼ ਤਾਂ ਉਹਨਾਂ ਨੂੰ ਕਾਹਦਾ, ਮੈਨੂੰ ਮੈਨੂੰ ਵੱਡਾ ਮਿਲ ਗਿਆ।
ਤੂੰ ਹੀ ਮਿਲ, ਮਤਲਬ ਤੁਹਾਨੂੰ ਹੀ ਮਿਲ ਗਿਆ।
ਤੇ ਮੈਂ ਨਾ ਮੈਨੂੰ ਪਤਾ ਲੱਗਿਆ, ਕਹਿੰਦੇ ਮੈਨੂੰ ਆ ਕੇ ਏਡੀ ਨੇ ਦੱਸਿਆ, ਕਹਿੰਦੇ ਮੈਮ ਤੁਹਾਡੀ ਫੈਮਿਲੀ ਆਈ ਆ। ਮੈਂ ਚੱਕ ਮੈਂ ਕਿਹਾ ਇਹ ਕਿੱਥੋਂ ਆ ਗਏ? ਉਧਰੋਂ ਮੇਰਾ ਸੀਨ ਚੱਲ ਰਿਹਾ, ਉਧਰੋਂ ਉਹ ਵੀ ਨਰਵਸ ਹੋ ਗਿਆ ਜਾਰਡਨ, ਕਹਿੰਦਾ ਪ੍ਰਭ ਪਲੀਜ਼ ਯਾਰ ਉਹਨਾਂ ਨੂੰ ਕਹਿ ਚਲੇ ਜਾਣ ਮੈਥੋਂ, ਕਹਿੰਦਾ ਮੈਥੋਂ, ਹਾਂ ਕਹਿੰਦਾ ਮੈਥੋਂ ਸੀਨ ਨਹੀਂ ਹੋ, ਮੈਥੋਂ ਵੀ ਨਹੀਂ ਰਿਹਾ ਸੀ।
ਚਲੋ, ਮੈਂ ਤਾਂ ਰੋਮਾਂਟਿਕ ਸੀਨ ਨਹੀਂ ਹੋਣਾ।
ਨਹੀਂ,
ਮੈਂ ਕਿਹਾ ਯਾਰ ਹੋ ਤਾਂ ਮੈਥੋਂ ਵੀ ਨਹੀਂ ਰਿਹਾ, ਹੁਣ ਮੈਂ ਕਹਿੰਦੀ ਵੀ ਨਹੀਂ ਚੰਗੀ ਲੱਗਦੀ ਕਿ ਮੈਂ ਕੀ ਕਵਾਂ ਉਹਨਾਂ ਨੂੰ, ਹਨਾ ਤੁਸੀਂ ਵਾਪਸ ਚੱਲ ਜਾਓ।
ਹੂੰ ਹੂੰ
ਤੇ ਮੈਂ ਕਿਹਾ ਚੱਲ ਕੋਈ ਨਾ ਮੈਂ ਦੇਖਦੀ ਹਾਂ। ਫਿਰ ਮੈਂ ਹੌਲੀ ਦਿਨ ਉਹਨੂੰ ਕਿਹਾ ਏਡੀ ਨੂੰ ਵੀ, ਮੈਂ ਕਿਹਾ ਵੀ ਬ੍ਰਦਰ ਨੂੰ ਬੁਲਾਏ। ਮੈਂ ਮੈਂ ਉਹਨੂੰ ਮਿਲ ਮੁਲ ਕੇ ਮੈਂ ਕਿਹਾ ਵੀਰੇ, ਮੈਂ ਕਿਹਾ ਮੈਥੋਂ ਐਕਟਿੰਗ ਨਹੀਂ ਹੁੰਦੀ ਵੀ ਤੁਹਾਡੇ ਸਾਹਮਣੇ ਮੇਰੇ ਤੋਂ, ਮੈਂ ਨਰਵਸ ਹੋ ਗਈ ਹਾਂ
ਤੁਹਾਡੇ ਸਾਹਮਣੇ। ਹਾਂ,
ਹੂੰ ਹੂੰ
ਕਿ ਇੱਦਾਂ ਕਰਕੇ ਵੀ ਪਲੀਜ਼ ਤੁਸੀਂ, ਮੈਂ ਤੁਹਾਨੂੰ ਬਾਅਦ ਵਿੱਚ ਮਿਲਾਂ। ਫਿਰ ਵਿਚਾਰੇ ਉਦੋਂ ਹੀ ਚਲੇ ਗਏ, ਕਹਿੰਦੇ ਨਹੀਂ ਨਹੀਂ ਤੂੰ ਕਰ, ਕੋਈ ਗੱਲ ਨਹੀਂ।
ਹਾਂ, ਤੁਹਾਡੇ ਨਾਲ।
ਮੇਰੇ ਨਾਲ ਹੁੰਦਾ ਕਈ ਵਾਰੀ, ਮੇਰੇ ਬ੍ਰਦਰ ਜਾਂਦੇ ਹੁੰਦੇ ਨਾਲ ਤੇ ਅਹ, ਫਿਰ ਇੱਕ ਤਾਂ ਹੁੰਦਾ ਚਲੋ ਸੇਫਟੀ ਆ ਬ੍ਰਦਰਾਂ ਨਾਲ, ਪਰ ਜਦੋਂ ਆਪਾਂ ਕਈ ਵਾਰੀ ਸੀਨ ਕਰਨ ਦੇ ਹੁੰਦੇ ਉਹੋ ਜਿਹਾ ਰੋਮਾਂਟਿਕ ਤੇ ਸਾਹਮਣੇ ਭਰਾ ਖੜਾ ਹੋਵੇ ਨਾ, ਮੈਨੂੰ ਤੇ ਸੰਗ ਜਿਹੀ ਆਈ ਜਾਊ, ਹੁਣ ਵੀਰੇ ਸਾਹਮਣੇ ਕੀ ਐਕਟਿੰਗ ਕਰਾਂ।
ਹਾਂ, ਨੇਚਰਲੀ ਗੱਲ। ਹੂੰ
ਫਿਰ ਉਹਨੂੰ ਥੋੜੀ ਜਿਹੀ ਇਸ ਚੀਜ਼ ਦੀ ਸਮਝ ਆ ਤੇ ਉਹ ਥੋੜਾ ਜਿਹਾ ਪਰਾਂ ਉਰਾਂ ਜਿਹਾ ਹੋ ਜਾਂਦਾ ਹੁੰਦਾ।
ਉਹ ਤਾਂ ਕੁਦਰਤੀ ਦੀ ਗੱਲ ਹੈ ਵੀ ਵੀਰੇ ਸਾਈਡ ਤੇ ਹੋ ਜਾ, ਮੈਂ ਜੱਫੀ ਪਾ ਲਾਂ। ਵੀ ਵੀਰੇ, ਵੀਰ ਜੀ ਸਾਈਡ ਤੇ ਹੋ ਜਾ ਮਾੜਾ ਜਿਹਾ, ਮੈਂ ਬਸ ਜੱਫੀ ਜੁੱਫੀ ਪਾ ਕੇ ਹੁਣੇ ਆਈ ਬਸ। ਮੈਂ ਕਿਹਾ ਹਾਂ ਹਾਂ ਭੈਣੇ, ਪਾ ਲਾ ਪਾ ਲਾ ਪਾ ਲਾ ਕੋਈ
ਪਾਲਾ ਪਾਲਾ।
ਕਿੱਥੇ ਉਹਨਾਂ ਨੂੰ ਪਤਾ ਵਾ ਐਕਟਿੰਗ ਆ, ਉਦਾਂ ਕਿੱਥੇ।
ਹਾਂ, ਉਹ ਆਹੋ, ਉਦਾਂ ਹੀ ਐਕਟਿੰਗ, ਮੈਂ ਵੀ ਐਕਟਿੰਗ ਦੀ ਗੱਲ ਹੀ ਕਰਦਾ। ਮੈਂ ਤਾਂ ਦੇਖੋ, ਤੁਸੀਂ ਤੁਸੀਂ ਕੀਤਾ ਲਿਪਸਟਿਕ ਗੱਲ, ਮੈਂ ਰਾ ਗੱਲ ਕਰਤੀ ਹੈ ਨਾ।
ਨਹੀਂ, ਫਿਰ ਉਹ ਉਹਨੂੰ ਪਤਾ ਨਾ ਸੰਗ ਆ ਜਾਂਦੀ।
ਮਤਲਬ ਮੈਨੂੰ ਲੱਗਦਾ ਨਾ ਇਹ ਸੰਗ ਹਰ ਕੁੜੀ ਵਿੱਚ ਹੋਣੀ
ਹਮ,
ਹੁੰਦੀ ਹੈ, ਇਹ ਤਾਂ ਹੋਣੀ ਚਾਹੀਦੀ।
ਚਾਹੀਦੀ ਆ, ਹੁੰਦੀ ਵੀ ਹੈ ਤੇ ਹੋਣੀ ਵੀ ਚਾਹੀਦੀ।
ਮੈਂ ਮੈਂ ਇੱਕ ਚੀਜ਼ ਪ੍ਰਭੂ ਮਹਿਸੂਸ ਕੀਤੀ ਗੱਲ, ਤੁਸੀਂ ਚਾਹੇ ਸੌ ਫਿਲਮ ਕਰ ਲਓ, ਜਦੋਂ ਰੋਮਾਂਟਿਕ ਸੀਨ ਆਉਂਦਾ ਨਾ ਤਾਂ ਨੇਚਰਲੀ ਗੱਲ ਆ, ਹਾਵ ਭਾਵ ਤਾਂ ਚੇਂਜ ਹੁੰਦੇ ਹੁੰਦੇ।
ਹਾਂ ਬਿਲਕੁਲ।
ਨਹੀਂ, ਮੈਨੂੰ ਲੱਗਦਾ ਰੋਮਾਂਟਿਕ ਦੀ ਨਾ ਵੀ ਆਪਾਂ ਚਾਹੇ ਗੱਲ ਕਰੀਏ, ਜੇ ਫੈਮਿਲੀ ਦੇ ਸਾਹਮਣੇ ਉਦਾਂ ਵੀ ਅਸੀਂ ਕਹਿ ਦਈਏ, ਉਹ ਮੈਨੂੰ ਲੱਗਦਾ ਹਜ਼ਾਰ ਬੰਦਾ ਖੜਾ ਹੋਵੇ ਮੈਂ ਐਕਟਿੰਗ ਕਰ ਦੂੰਗੀ।
ਹਾਂ। ਹੂੰ ਹੂੰ ਬਿਲਕੁਲ।
ਜੇ ਉੱਥੇ ਮੈਨੂੰ ਪਤਾ ਮੇਰਾ ਨਾ ਭਰਾ ਖੜਾ ਜਾਂ ਮੰਮੀ ਖੜੀ ਹੈ ਜਾਂ ਭੈਣ ਖੜੀ ਆ, ਉੱਥੇ ਮੈਂ ਫਿਰ ਵੀ ਐਂ ਕਰੂ, ਹਾਏ ਯਾਰ ਉਹ ਖੜੇ ਆ ਕੀ ਸੋਚਣਗੇ, ਉਹ ਵੀ ਐਂ ਕਰਦੀ ਆ, ਮੈਂ ਸੋਹਣਾ ਵੀ ਕਰ ਰਹੀ ਆ, ਮੈਂ ਨਹੀਂ ਕਰ ਰਹੀ, ਮੈਂ ਮੈਂ ਪਤਾ ਨਹੀਂ ਸਹੀ ਕੀਤਾ, ਉਹ ਮੈਨੂੰ ਐਂ ਨਾ ਕਹਿ ਦੇਣ ਤੂੰ ਵਧੀਆ ਨਹੀਂ ਕੀਤਾ।
ਹੂੰ ਹੂੰ ਕੁਦਰਤੀ ਗੱਲ। ਹੂੰ
ਨਹੀਂ, ਮੈਂ ਦੂਜੇ ਡਾਇਲੌਗ ਬੋਲ ਸਕਦੀ, ਕੋਈ ਲੜਾਈ
ਸੌ ਸਵਾਲ ਹੁੰਦੇ ਨੇ।
ਕਿਹੜੇ?
ਵਾਲੇ ਹੋਣ ਨਾ, ਉਹ ਮੈਂ ਭਰਾ ਦੇ ਸਾਹਮਣੇ ਨਹੀਂ ਬੋਲੂੰ।
ਤੇਰੀ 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 ਭੈਣ ਦੀ, ਤੇਰੀ ਮਾਂ ਦੀ ਗਾਲਾਂ ਵਾਲੇ, ਮਤਲਬ ਉਹ ਗੁੰਡਾਗਰਦੀ ਵਾਲੇ, ਮਾਝੇ ਵਾਲੇ ਵੈਸੇ ਵੀ ਇਦਾਂ ਦੇ ਕੰਮ ਹੀ ਕਰ ਸਕਦੇ, ਬਸ ਚੱਕ ਦਿਆਂਗੇ, ਮਾਰ ਦਿਆਂਗੇ, ਫੂਕ ਦਿਆਂਗੇ ਬਸ। ਮੈਂ ਸਮਝ ਗਿਆ ਉਹ ਜਿਸ ਤਰੀਕੇ ਨਾਲ ਆਹ ਦੇਖੋ ਨਾ ਪੋਸਟਰ ਤੇ, ਪੋਸਟਰ ਕਿੱਥੇ ਆ ਉਹ? ਇਹ ਤਾਂ ਫਿਰ ਵੀ ਠੀਕ ਹੈ, ਜਿਹੜਾ ਮੇਰੇ ਸਾਹਮਣੇ ਪੋਸਟਰ ਲੱਗਿਆ ਉਹ ਤੇ ਬੜੇ ਤਰੀਕੇ ਨਾਲ ਖੜੀ ਆ, ਤੇ ਉਹ ਤੇ ਐਂ ਲੱਗ ਰਿਹਾ ਕਿ ਖਬਰਦਾਰ ਜੇ ਕਿਸੇ ਨੇ ਛੇੜਿਆ। ਇਹ ਤਾਂ ਫਿਰ ਵੀ ਰੋਮਾਂਟਿਕ ਪੋਜ਼ 'ਚ ਖੜੀ ਹੈ।
ਨਹੀਂ, ਫਿਰ ਇਹ ਹੈ ਇਦਾਂ ਦੇ ਹਨਾ।
ਆਰੀਆ ਬੱਬਰ ਨਾਲ ਕਿਵੇਂ ਰਿਹਾ ਕੰਮ ਕਰਨਾ?
ਬੜਾ ਵਧੀਆ, ਮਤਲਬ ਮੇਰੀ ਫਸਟ ਬਹੁਤ ਮੇ- ਮੇਰੀ ਤਾਂ ਮਤਲਬ ਚਲੋ ਫਸਟ ਮੂਵੀ ਸੀ ਉਹਨਾਂ ਨਾਲ, ਤੇ ਮੈਂ ਥੋੜੀ ਜਿਹੀ ਨਰਵਸ ਸੀ ਪਹਿਲਾਂ, ਹੁੰਦਾ ਹੀ ਹੈ ਕਿ ਸਾਰਿਆਂ ਨਾਲ ਹਨਾ, ਮੇਰੀ ਫਸਟ ਮੂਵੀ ਆ, ਸੀਨੀਅਰ ਆਰਟਿਸਟ ਨੇ, ਜਿਵੇਂ prabh grewal ਜੀ ਵੀ ਸੀਨੀਅਰ ਆਰਟਿਸਟ ਨੇ, ਤੇ ਉਹ ਵੀ, ਮੈਂ ਕਿਹਾ ਕਿ ਕੀ ਪਤਾ ਮਤਲਬ ਕਿਵੇਂ ਦਾ।
ਉਹ ਮੁ- ਮੁੰਡਾ ਬਹੁਤ ਫਨੀ ਆ ਉਹ। ਹੂੰ ਨਾ ਨਾ, ਉਹ ਤਾਂ ਬੰਦੇ ਬੜਾ ਵਧੀਆ ਹੈ।
ਜਦੋਂ ਮੈਂ ਉਹਨਾਂ ਨਾਲ ਕੰਮ ਕੀਤਾ, ਉਹਨਾਂ ਮੈਨੂੰ ਇੰਨਾ ਕੰਫਰਟ, ਮਤਲਬ ਇੰਨਾ ਰਿਲੈਕਸ ਫੀਲ ਕਰਵਾਇਆ ਨਾ, ਤੇ ਮੈਂ ਕਿਹਾ ਨਹੀਂ, ਇਹ ਤਾਂ ਗੱਲ ਹੀ ਕੋਈ ਨਹੀਂ ਆ, ਨਹੀਂ ਬਸ ਹੋ ਜਾਊਗਾ ਹੁਣ, ਓਕੇ ਆ।
ਗੱਲ ਹੀ ਕੋਈ ਨਹੀਂ ਆ।
ਤੇ ਫਿਰ ਅਗਲੇ ਦਿਨ ਉਹ ਤੋਂ ਬੈਟਰ ਹੋ ਗਿਆ। ਮਤਲਬ ਬਹੁਤ ਨਾਈਸ ਪਰਸਨ ਆ ਕਿ ਉਹ ਅਗਲੇ ਬੰਦੇ ਨੂੰ, ਆਪਣੇ ਕੋ ਸਟਾਰ ਨੂੰ ਬਹੁਤ ਅਹ, ਮਤਲਬ ਕੰਫਰਟ ਫੀਲ ਕਰਵਾ ਦਿੰਦੇ ਆ ਕਿ ਤੂੰ ਟੈਨਸ਼ਨ ਨਾ ਲੈ ਕਿ ਮੈਂ ਤੇਰੇ ਨਾਲ ਆ, ਆਲ is okay.
ਹੂੰ ਉਹ ਤਾਂ ਬੜਾ ਪੋਜ਼ਿਟਿਵ ਵਾਈਬ।
ਹੂੰ
ਬਹੁਤ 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 ਬਹੁਤ।
ਤੁਹਾਡਾ ਕਿਵੇਂ ਰਿਹਾ?
ਮੇਰਾ ਵੀ ਬਹੁਤ ਵਧੀਆ, ਜਿੱਦਾਂ ਅਸੀਂ ਫ੍ਰੀ ਹੁੰਦੇ ਸੀਗੇ, ਅਸੀਂ ਹ- ਮਤਲਬ ਗੱਲਾਂ ਗੁੱਲਾਂ ਮਾਰਨ ਬੈਠ ਜਾਣੀਆਂ, ਥੱਲੇ ਹੀ ਬੈਠ ਜਾਣਾ, ਆ ਜਾ ਭਰਾ ਆਪਾਂ ਇੱਥੇ ਬੈਠ ਕੇ ਗੱਲ ਕਰਦੇ ਹਾਂ।
ਹਾਂ।
ਤੇ ਉਹਨਾਂ ਨੇ ਆਪਣੇ ਬਾਰੇ ਦੱਸਿਆ ਕਿ ਮੈਂ ਇੱਦਾਂ ਇੱਦਾਂ ਫੈਮਿਲੀ ਹੈ ਮੇਰੀ, ਤੇ ਮੈਨੂੰ ਡੌਗਸ ਤੋਂ, ਡੌਗ ਨਾਲ ਮੈਨੂੰ ਬਹੁਤ ਪਿਆਰ ਆ, ਮੈਂ ਡੌਗ ਲਵਰ ਆ।
ਹਾਂ,
ਹੂੰ
ਤੇ ਉਹ ਵਧੀਆ, ਮਤਲਬ ਬਹੁਤ ਵਧੀਆ ਜੋਲੀ ਨੇਚਰ ਆ ਉਹਨਾਂ ਦਾ, ਕੋਈ ਐਦਾਂ ਨਹੀਂ ਹੈਗਾ।
ਉਹ ਕਾਫੀ ਆ। ਹੈਪੀ ਨਾ ਉਹਦਾ ਸ਼ਾਇਦ ਡੌਗ ਦਾ ਹਨਾ।
ਹੂੰ ਕੋਈ ਇੱਦਾਂ ਨਹੀਂ ਗਾ ਕਿ ਹਾਂ ਅਸੀਂ ਫਸਟ ਟਾਈਮ ਮਿਲੇ ਹਾਂ ਜਾਂ ਉਹ ਮੈਨੂੰ ਫਸਟ ਟਾਈਮ ਮਿਲੇ ਆ ਜਾਂ ਉਹਨਾਂ ਨੂੰ ਕੁਛ ਲੱਗੇ, ਪਰ ਵਧੀਆ ਰਿਹਾ ਐਕਸਪੀਰੀਅੰਸ।
ਹੂੰ
ਅਸੀਂ ਤਾਂ ਫਿਰ ਬਾਅਦ ਵਿੱਚ ਅਸੀਂ ਇੰਨਾ ਜ਼ਿਆਦਾ ਵਧੀਆ ਸਾਡਾ ਐਕਸਪੀਰੀਅੰਸ ਹੋ ਗਿਆ, ਫਿਰ ਅਸੀਂ ਦੋ ਤਿੰਨ Song ਵੀ ਉੱਥੇ ਆਪ ਹੀ ਸ਼ੂਟ ਕੀਤੇ ਸੀਗੇ।
ਅੱਛਾ।
ਕੋਈ ਸਿੰਗਰ ਨੇ ਸਾਨੂੰ ਅਪਰੋਚ ਕੀਤਾ ਸੀਗਾ ਕਿ ਆਰਿਆ ਤੇ ਪ੍ਰਭ ਨਾਲ ਅਸੀਂ Song ਕਰਨੇ ਆ, ਅਸੀਂ ਉਹ ਵੀ ਫਿਰ ਸ਼ੂਟ ਕਰਕੇ ਆਏ, ਫਿਰ ਹੋਰ ਵਧੀਆ ਬੌਂਡਿੰਗ ਹੋ ਗਈ ਉਹਨਾਂ ਨਾਲ।
ਹਾਂ, ਲੰਡਨ ਦਾ ਤਜਰਬਾ ਕਿਵੇਂ ਰਿਹਾ? ਤੁਸੀਂ ਗਏ ਲੰਡਨ?
ਲੰਡਨ ਤਾਂ ਬਹੁਤ ਬਹੁਤ
ਮੈਂ ਤੇ
ਉੱਥੇ ਲੰਡਨ ਸ਼ੂਟ
ਸੋਹਣਾ ਆ।
ਮੈਂ ਨਹੀਂ ਨਹੀਂ ਨਹੀਂ, ਮੈਂ ਤਾਂ ਜਾਂਦੀ ਰਹਿੰਦੀ ਆ।
ਹੋਇਆ ਤੁਹਾਡਾ ਕਿ ਤੁਹਾਡਾ ਇੰਡੀਆ ਸ਼ੂਟ ਸੀ? ਅੱਛਾ, ਜਾਂਦੀ ਮਤਲਬ ਉੱਥੇ ਮਤਲਬ ਕੋਈ ਬੁਰਸ਼ ਵਰਸ਼ ਕਰਨ ਜਾਂਦੇ ਨਹੀਂ? ਕਈ ਵਾਰੀ ਹੁੰਦਾ ਨਾ ਵੀ ਬੰਦਾ ਮੈਂ ਤਾਂ ਜਾਂਦੀ ਰਹਿੰਦੀ, ਮੈਂ ਰੋਟੀ ਰੂਟੀ ਖਾਏ ਨਹੀਂ ਉੱਥੇ, ਵੀ ਮੈਂ ਬਾਲ ਕਟਾ ਬਾਲ ਕਟਾਉਣੇ ਆ, ਚੱਲ ਲੰਡਨ ਚੱਲੀਏ ਬਾਲ ਲੰਡਨ।
ਲੰਡਨ ਕਿਹੜਾ ਪੁੱਛੋ ਮੰਡੀ ਹੈ?
ਨਹੀਂ ਨਹੀਂ, ਜਦੋਂ ਮੈਂ ਜਦੋਂ ਮੇਰਾ ਦਿਲ ਕਰਦਾ, ਚਾਹੇ ਸ਼ੂਟਸ ਵਗੈਰਾ ਹੋਣ। ਮੈਂ ਹੁਣ ਵੀ ਰੀਸੈਂਟਲੀ I think ਮੈਨੂੰ ਹੋ ਗਏ ਆ ਵੀਹ ਪੱਚੀ ਦਿਨ ਆਈ ਨੂੰ ਤੇ ਵਧੀਆ, ਵੈਦਰ ਥੋੜਾ ਜਿਹਾ ਖਰਾਬ ਕਰਦਾ ਉੱਥੋਂ ਦਾ।
ਤਜਰਬਾ ਕਿਵੇਂ ਰਿਹਾ? ਪਰ ਹੈ ਤਾਂ ਪਿਆਰਾ।
ਬਹੁਤ ਸੋਹਣਾ ਵਾ, ਬਹੁਤ।
arya babbar ਨਾਲ ਹੋਵੇ, choran nal yaariyan ਹੋਣ, ਲੰਡਨ ਦੇ ਨਜ਼ਾਰੇ ਹੋਣ, ਪ੍ਰਭ ਵਰਗੀ ਸੋਹਣੀ ਕੁੜੀ ਨਾਲ ਹੋਵੇ, ਨਾਲ ਪਾਕਿਸਤਾਨੀ ਕਲਾਕਾਰ ਹੋਣ, ਇਹ ਤਾਂ ਬੱਲੇ ਬੱਲੇ। ਕਿਵੇਂ ਰਿਹਾ ਓਵਰਆਲ ਫਿਲਮ ਦਾ?
ਬਹੁਤ ਵਧੀਆ ਰਿਹਾ, ਬਹੁਤ ਵਧੀਆ, ਮਤਲਬ ਵਧੀਆ, ਬਹੁਤ ਸਮੂਥਲੀ ਸਾਡੀ ਮੂਵੀ ਗਈ ਆ। ਸਾਰੀ ਟੀਮ ਨੇ ਬਹੁਤ ਮਿਹਨਤ ਕਰਕੇ ਮੂਵੀ ਬਣਾਈ ਕਿ ਕੋਈ ਆਰਟਿਸਟ ਨੇ ਮਤਲਬ ਇਹ ਨਹੀਂ ਕੀਤਾ ਵੀ ਹਾਂ ਮੈਨੂੰ ਉਹ ਚਾਹੀਦਾ, ਮਤਲਬ ਡਿਮਾਂਡਿੰਗ ਕੋਈ ਆਰਟਿਸਟ ਨਹੀਂ ਸੀਗਾ। ਸਾਰਿਆਂ ਨੇ ਆਪਣਾ ਵਧੀਆ ਵਧੀਆ ਕੰਮ ਕੀਤਾ ਆ। ਬਹੁਤ ਕੰਫਰਟੇਬਲੀ ਅਸੀਂ ਰਹੇ। ਜਦੋਂ ਅਸੀਂ ਫ੍ਰੀ ਹੁੰਦੇ ਸੀ, ਸ਼ਾਪਿੰਗ ਕਰਨ ਚੱਲ ਜਾਂਦੇ ਸੀਗੇ, ਮਤਲਬ ਇੰਨੀ ਵੀ ਨਹੀਂ ਸ਼ਾਪਿੰਗ, ਮਤਲਬ ਬਜਟ ਵਿੱਚ ਜੋ ਆ ਜਾਵੇ।
ਬਿਲਕੁਲ।
ਰਾਤ ਨੂੰ ਘੁੰਮਣ ਚੱਲ ਜਾਂਦੇ ਸੀ ਡਿਨਰ ਤੇ, ਜਿਵੇਂ ਫੋਟੋਜ਼ ਖਿੱਚ ਲਈਆਂ।
ਹਾਂ, ਜਾਂ ਅਸੀਂ ਘੁੰਮਣ ਚੱਲ ਜਾਂਦੇ ਸੀਗੇ। ਕਿ ਫੋਟੋ ਅਸੀਂ ਰੀਲ ਰੀਲਾਂ ਤੋਂ ਤਾਂ ਇੰਨਾ ਨਹੀਂ ਆਇਆ।
ਰੀਲਾਂ। ਥੋੜੇ ਜਿਹੇ ਥੋੜੇ ਜਿਹੇ ਪੈਸੇ ਰੀਲਾਂ ਦਾ।
ਉਸ ਟਾਈਮ ਨਹੀਂ ਸੀਗਾ।
ਉਦੋਂ ਨਹੀਂ ਸੀ, ਮੈਨੂੰ ਅਜੇ ਵੀ ਘੱਟ ਹੀ ਆ, ਮੈਂ ਥੋੜੀ ਮੈਂ ਵੀ ਉਹ ਨਹੀਂ
ਮੈਂ ਵੀ ਇੰਨਾ ਉਹ ਨਹੀਂ ਗੀ ਕਿ ਹਾਂ ਸਪੈਸ਼ਲ ਰੀਲਾਂ ਵਾਲੀ ਉਹ।
ਮਤਲਬ ਉਹ ਸ਼ੌਂਕ ਨਹੀਂ ਹੈ ਵੀ ਜਿੱਥੇ ਜੀ ਕਰਾ ਰੀਲ ਬਣਾ ਲਈ।
ਰੀਲਾਂ ਉਦਾਂ ਕਿ ਉਹ ਇੱਕ ਅਲੱਗ ਕੈਟਾਗਰੀ ਆ ਜਾਂਦੀ ਹੈ ਕਿ ਹਾਂ ਉਹ ਇਕੱਲੇ ਸਪੈਸ਼ਲ ਰੀਲਾਂ ਹੀ ਬਣਾਉਣੀਆਂ।
ਬਿਲਕੁਲ।
ਸਾਨੂੰ ਇਹ ਹੁੰਦਾ ਕਿ ਠੀਕ ਆ, ਜੇ ਤੁਰੇ ਤੁਰ ਕੇ ਜਾ ਰਹੇ ਆ, ਉਹਦੀ ਵੀਡੀਓ ਬਣਾ ਲਈ ਤੇ ਪਿੱਛੇ
ਜੇ ਮੇਕਅਪ ਕੀਤਾ ਵਾ ਤੇ ਹੁਣ ਇਹਦਾ ਥੋੜਾ ਲਾਹ ਲੈ ਲਓ ਬਸ, ਮੈਂ ਐਵੇਂ ਦੀ ਆ ਥੋੜੀ ਜੀ।
ਨਹੀਂ, ਮੈਂ ਥੋੜਾ ਜਿਹਾ ਇਹਦੇ ਥੋੜਾ ਘੱਟ ਆ ਕਿ ਇਹ ਚੀਜ਼ ਤੋਂ ਕਿ ਠੀਕ ਆ, ਥੋੜਾ ਪ੍ਰੋਫੈਸ਼ਨਲ ਜੀ ਫੋਟੋਆਂ ਹੋਣ, ਜ਼ਿਆਦਾ ਐਦਾਂ
ਮੈਂ ਉਦੋਂ ਹੀ ਆ ਬਸ। ਜ਼ਿਆਦਾ ਰੀਲਾਂ ਵਾਲਾ ਨਹੀਂ ਸਿਸਟਮ ਹੈਗਾ ਕਿ ਇੱਥੇ ਤੁਰੇ ਗਏ, ਇੱਥੇ ਵੀ ਰੀਲ ਬਣਾ ਲਓ, ਉੱਥੇ ਵੀ ਪਾਤੀ। ਰੀਲਾਂ ਘੱਟ ਹੀ ਆ ਮਤਲਬ।
ਘੱਟ ਹੀ ਹੈ। ਜ਼ਿੰਦਗੀ ਸਮੂਥ ਹੀ ਰੱਖੀ ਹੋਈ ਹੈ, ਬਿਲਕੁਲ। ਅੱਛਾ, ਪਾਕਿਸਤਾਨੀ ਕਲਾਕਾਰਾਂ ਦੇ ਨਾਲ ਤਜਰਬਾ ਕਿਵੇਂ ਰਿਹਾ?
ਬਹੁਤ ਵਧੀਆ, ਬਹੁਤ ਹੀ ਮਤਲਬ ਡਾਊਨ ਡਾਊਨ ਟੂ ਅਰਥ ਨੇ, ਇੰਨੇ ਜ਼ਿਆਦਾ ਪ- ਉਹਨਾਂ ਦੀ ਬੋਲੀ ਵਿੱਚ ਮਿਠਾਸ ਆ, ਤੁਸੀਂ ਜੋ ਗੱਲ ਕਰਦੇ ਹੋ ਇੰਨੇ ਪਿਆਰ ਨਾਲ।
ਉਹ ਬੋਲਦੇ ਵੀ ਸਾਡੇ ਵੱਲੋਂ ਮਤਲਬ ਉੱਧਰ
ਉਹ ਮਤਲਬ
ਮਾਝੇ ਮਾਝੇ ਵਾਲੀ ਲੈਂਗੁਏਜ ਜ਼ਿਆਦਾ ਬੋਲਦੇ।
ਇੱਕ ਭਾਜੀ ਹੁਣਾਂ ਨਾਲ ਗੱਲ ਵੀ ਹੋਈ ਨਾ ਪਾਕਿਸਤਾਨ ਤੇ, ਉਹ ਇੰਨੇ ਬਲੇਸਿੰਗਸ ਇੰਨੇ ਉਹਦੇ ਮੂੰਹ ਚੋਂ ਇੰਨੀਆਂ ਨਿਕਲਦੀਆਂ, ਤੂੰ ਗੱਲ ਇੱਕ ਕਰੋਗੇ ਤਾਂ ਤੁਹਾਨੂੰ ਢੇਰ ਸਾਰੀਆਂ ਬਲੇਸਿੰਗਸ ਦੇਣਗੇ ਉਹ। ਮੈਨੂੰ ਉਹ ਚੀਜ਼ ਬਹੁਤ ਵਧੀਆ ਲੱਗਦੀ ਹੈ ਕਿ ਉਹਨਾਂ ਦੇ ਵਿੱਚ ਇਹ ਨਹੀਂ ਹੈਗਾ ਕਿ ਹਾਂ ਅੱਛਾ ਠੀਕ ਆ, ਪਹਿਲੀ ਵਾਰ ਇਹ ਕੰਮ ਕਰ ਰਹੇ ਆ ਸਾਡੇ ਨਾਲ ਤਾਂ ਅਸੀਂ ਇਹਨਾਂ ਨੂੰ ਇੱਦਾਂ ਟਰੀਟ ਕਰਨਾ, ਇੱਦਾਂ ਕੁਝ ਨਹੀਂ ਉਹਨਾਂ ਵਿੱਚ।
ਉਹ ਫਿਲਮ ਨੂੰ support ਹੀ ਬਹੁਤ ਕਰ ਰਹੇ ਆ।
ਮਤਲਬ ਇੰਨਾ ਵਧੀਆ ਉਹਨਾਂ ਨਾਲ ਡੀ ਉਹਨਾਂ ਨੇ ਬਹੁਤ ਹੀ ਪਿਆਰਾ ਜਿਹਾ ਮਤਲਬ ਦਿੱਤਾ ਸਭ ਹਨਾ। ਚਾਹੇ ਮੇਰਾ ਤਾਂ ਇਹਨਾਂ ਨਾਲ ਬਹੁਤ ਹੀ ਘੱਟ ਸੀਗਾ, ਪਰ ਜਿੰਨਾ ਵੀ ਸੀਗਾ ਬਹੁਤ ਹੀ ਵਧੀਆ ਐਕਸਪੀਰੀਅੰਸ ਰਿਹਾ।
ਡਾਇਰੈਕਟਰ ਨੂੰ ਕਿਹਨੇ ਕਿਹਾ ਸੀ ਮੇਰਾ ਰੋਲ ਮੇਰਾ ਰੋਲ ਘੱਟ ਨਾ ਹੋਵੇ?
ਨਹੀਂ, ਮੈਂ ਨਹੀਂ ਕਿਹਾ।
ਜਦੋਂ ਪਤਾ ਕੀ ਹੁੰਦਾ, ਜਦੋਂ ਦੋ ਕੁੜੀਆਂ ਬਰਾਬਰ ਦੀਆਂ ਹੋਣ ਨਾ।
ਨਹੀਂ, ਮੇਨ ਹੀ ਆ ਦੋਵੇਂ ਹੀ। ਜਦੋਂ ਫਿਰ ਉਹਨਾਂ ਨੇ ਸਕ੍ਰਿਪਟ, ਮੈਨੂੰ ਸੀ ਕਿ ਜੋ ਸਕ੍ਰਿਪਟ ਆ ਨਾ ਉਹ ਫਸਟ ਆ, ਮਤਲਬ ਇਹ ਨਹੀਂ ਕਿ ਹੁਣ ਮੇਰਾ ਰੋਲ ਜ਼ਿਆਦਾ ਪਵਾ ਦਿਓ ਤੇ ਜੇ ਇਹਨਾਂ ਦੀ ਸਕ੍ਰਿਪਟ ਦੇ ਹਿਸਾਬ ਨਾਲ ਮਤਲਬ ਰੋਲ ਹੈਗਾ ਤੇ ਉਹ ਥੋੜਾ ਘੱਟ ਹੋਵੇ, ਵੱਧ ਹੋਵੇ, ਫਿਰ ਉਹ ਚੀਜ਼ ਹਾਂ ਉਹ ਨਹੀਂ ਕਿ ਜੋ ਇਹਨਾਂ ਦੀ ਸਕ੍ਰਿਪਟ ਮੰਗ ਕਰਦੀ ਉਹ ਇਹਨਾਂ ਦਾ ਰੋਲ ਹੋਵੇ, ਜੋ ਮੇਰੇ ਸਕ੍ਰਿਪਟ ਮੰਗ ਕਰਦੀ ਉਹ ਮੇਰਾ ਰੋਲ ਹੋਵੇ, ਮਤਲਬ ਦੋਨੋਂ ਮੇਨ ਆ ਤੇ ਫਿਰ
ਪ੍ਰਭ ਪ੍ਰਭ ਤਾਂ ਵੈਸੇ ਵੀ ਕਿਊਟ ਜੀ ਲੱਗਦੀ ਹੈ, ਨਿਆਣੀ ਜੀ ਲੱਗਦੀ ਹੈ। ਇਹਨੇ ਗੱਲ ਕਰੀ ਸੀ ਨਾ ਵੀ ਨਿਆਣੀ ਜੀ ਹੈ ਨਾ, ਇਹ ਗੱਲ ਹੋਈ ਸੀ ਨਾ, ਇਹ ਅੱਜ ਵੀ ਨਿਆਣੀ ਹੈ ਚਾਹੇ ਜਿੰਨੀਆਂ ਮਰਜ਼ੀ ਫਿਲਮ। ਅੱਛਾ, ਕਦੇ ਹੋਇਆ ਏਦਾਂ ਮਤਲਬ ਤੁਸੀਂ ਕਿਸੇ ਨੂੰ ਮਿਲਣ ਗਏ ਹੋ ਪ੍ਰੋਡਿਊਸਰ ਨੂੰ, ਕੋਈ ਨਵਾਂ ਬੰਦਾ, ਅਗਲੇ ਉਹਨੇ ਕਿਹਾ ਹੋਣਾ ਵੀ ਯਾਰ ਇਹ ਤਾਂ ਨਿਆਣੀ ਜੀ
ਤੇ ਮੇਰੇ ਨਾਲ ਨਾ ਇਹ ਚੀਜ਼ ਹੁੰਦੀ, ਜਦੋਂ ਤਾਂ ਮੈਂ ਰੈਡੀ ਹੋ ਜਾਂਦੀ ਆ ਉਦੋਂ ਲੁੱਕ ਹੋਰ ਆਉਂਦੀ, ਥੋੜੀ ਮੈਚੁਰ ਲੱਗਦੀ ਆ।
ਤੇ ਅਦਰਵਾਈਜ਼ ਮੈਂ ਨਾ ਵੈਸੇ ਮੇਕਅਪ ਬਹੁਤ ਘੱਟ ਕਰਕੇ ਰੱਖਦੀ ਹਾਂ, ਜਿੱਦਾਂ ਨਾਰਮਲ ਜੇ ਕਿਤੇ ਜਾਣਾ ਵੀ, ਮੀਟਿੰਗ ਤੇ ਜਾਣਾ, ਮੈਂ ਨੈਚੁਰਲ ਇੱਦਾਂ ਹੀ ਚੱਲ ਜਾਂਦੀ ਹਾਂ।
ਹਾਂ,
ਤੇ ਉਹ ਕਹਿਣਗੇ, ਮੈਡਮ ਤੁਸੀਂ ਉੱਥੇ ਤਾਂ ਐਂ ਲੱਗਦੇ ਹੋ ਬਹੁਤ ਵੱਡੇ ਹੋ, ਤੁਸੀਂ ਤਾਂ ਛੋਟੇ ਜਿਹੇ ਹੀ ਹੋ, ਹਨਾ, ਤੁਸੀਂ ਤਾਂ ਇੰਨੇ ਇੰਨੇ ਕੀ ਹੋ, ਬਰੀਕ ਜਿਹੇ ਕਹਿ ਦਿੰਦੇ ਆ, ਤੁਸੀਂ ਤਾਂ ਬਰੀਕ ਜਿਹੇ ਹੀ ਹੋ।
ਛੋਟੇ ਜਿਹੇ ਲੱਗਦੇ। ਹਾਂ
ਮਤਲਬ ਕਹਿੰਦੇ ਉੱਥੇ ਕਾਹਤੋਂ ਤੁਸੀਂ ਇੱਦਾਂ ਲੁੱਕ ਆਉਂਦੀ ਹੈ?
ਸਲਿਮ ਆ ਨਾ ਥੋੜੀ।
ਮੈਂ ਕਿਹਾ ਥੋੜ੍ਹਾ ਮਤਲਬ ਕੈਮਰੇ ਦਾ ਲਾ ਲਓ, ਮੇਕਅਪ ਦਾ ਲਾ ਲਓ, ਅਸੀਂ ਰੋਜ਼ ਨਹੀਂ ਇੱਦਾਂ ਤਿਆਰ ਹੋ ਕੇ ਰਹਿ ਸਕਦੇ ਕਿ ਉਹ ਲੁੱਕ ਤਾਂ ਓਬਵੀਅਸਲੀ ਹੁਣ ਅੱਜ ਮੇਰੀ ਲੁੱਕ ਚੇਂਜ ਲੱਗੂਗੀ, ਕੱਲ੍ਹ
ਹਾਂ। ਹਮ। ਹਾਂ, ਜੀ ਨਹੀਂ ਕਰਦਾ ਤੇ ਓਬਵੀਅਸਲੀ। ਹਾਂ।
ਹਾਂ, ਬਿਲਕੁਲ।
ਨੂੰ ਮੈਂ ਹੁਣ ਬਿਨਾਂ ਮੇਕਅਪ ਤੋਂ ਅੱਜ ਤੁਸੀਂ ਕਹੋਗੇ ਅੱਛਾ ਪ੍ਰਭ ਉਹੀ ਆ, ਇਹ ਤਾਂ ਛੋਟੀ ਜਿਹੀ ਲੱਗਦੀ ਹੈ।
ਹਾਂ, ਕਿਰਦਾਰ ਦਾ।
ਉਹ ਆ ਜਾਂਦਾ, ਸਭ ਦਾ ਹੀ ਹੁੰਦਾ, ਮੇਰਾ
ਹੂੰ।
ਹਮ।
ਨੀਗਾ ਕਿ ਬਿਨਾਂ ਮੇਕਅਪ ਤੋਂ ਤਾਂ ਸਭ ਦੀ ਚੇਂਜਸ ਆਉਂਦੀਆਂ ਫੇਸ ਦੀਆਂ।
ਹਾਂ।
ਚਲੋ, ਪਰਮਾਤਮਾ ਸੁੱਖ ਰੱਖੇ ਤੁਹਾਡੀ ਫਿਲਮ ਨੂੰ ਤੇ choran nal yaariyan ਚੱਲੇ, ਵਧੀਆ ਰਹੇ। ਤੁਸੀਂ ਤਰਨ ਤਾਰਨ ਦਾ ਨਾਮ ਰੌਸ਼ਨ ਕਰੋ, ਤੂੰ ਭਾਈ ਬਠਿੰਡੇ ਦੇ ਕਲਕੱਤੇ ਦਾ, ਲੁਧਿਆਣੇ ਦੇ ਕਲਕੱਤੇ ਦਾ ਕਰੇ, ਔਰ ਇਦਾਂ ਹੀ ਤੁਹਾਡੀਆਂ ਫਿਲਮਾਂ ਆਉਂਦੀਆਂ ਰਹਿਣ। ਸੋ ਦੋਸਤੋ, ਬਹੁਤ ਵਧੀਆ ਤਜਰਬਾ ਰਿਹਾ ਇਹਨਾਂ ਦੇ ਨਾਲ। ਫਿਲਮ choran nal yaariyan ਕਿਹੜੀ ਤਰੀਕ ਹੈ? ਮੈਂ ਪੜ੍ਹੀ ਨਹੀਂ। ਸਤਾਰਾਂ ਜਨਵਰੀ, ਸਤਾਰਾਂ ਜਨਵਰੀ ਨੂੰ ਫਿਲਮ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ। arya babbar ਗੈਰ ਹਾਜ਼ਰ ਹੈ, ਉਹਦੀ ਆਪਾਂ ਹਾਜ਼ਰੀ ਲਾ ਦਿਆਂਗੇ ਫੋਨ ਤੇ, ਉਹਨੂੰ ਫੋਨ ਕਰਾਂਗੇ ਵੀ ਭਾਈ ਤੂੰ ਗੈਰ ਹਾਜ਼ਰ ਕਿਉਂ ਹੈ, ਆ ਜਾ, ਤੇਰਾ ਵੀ ਇੰਟਰਵਿਊ ਕਰੀਏ। ਸੋ ਦੋਸਤੋ, ਇਹ ਸੀ ਇੱਕ ਛੋਟਾ ਜਿਹਾ ਇੰਟਰਵਿਊ ਪ੍ਰਭ ਤੇ ਉਸ ਤੋਂ ਬਾਅਦ ਮਨਪ੍ਰੀਤ ਸਰਾਂ। ਤੁਹਾਨੂੰ ਕਿੱਦਾਂ ਦਾ ਲੱਗਿਆ, ਆਪਣੇ ਵਿਚਾਰ, ਆਪਣੇ ਸੁਝਾਅ ਸਾਨੂੰ ਜ਼ਰੂਰ ਦੇ ਦਿਓ। ਮੈਂ ਤੁਹਾਨੂੰ ਦੱਸ ਦਿਆਂ ਕਿ ਤੁਸੀਂ ਸਾਨੂੰ ਇਸ ਸਮੇਂ ਰੋਜਰ ਸ਼ਾਹ, ਟੈਲਸ ਤੇ ਬੈਲ ਫਾਈਵ ਤੇ ਜਿੰਨੇ ਵੀ ਵਰਲਡ ਵਾਈਡ ਆਈਪੀ ਬਾਕਸ ਨੇ, ਤੁਸੀਂ ਸਾਨੂੰ ਵੇਖ ਰਹੇ ਹੋ ਚੌਵੀ ਘੰਟੇ। ਤੁਹਾਡੇ ਮਨੋਰੰਜਨ ਲਈ ਅਸੀਂ ਹਮੇਸ਼ਾ ਹਾਜ਼ਰ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਬੱਚਿਓ, ਪਰਮਾਤਮਾ ਇੱਕ ਵਾਰੀ ਫੇਰ ਮੈਂ ਸੁੱਖ ਰੱਖੇ ਔਰ ਅਸੀਂ ਮਿਲਦੇ ਰਹੀਏ। ਹਾਂ, ਅੱਗੇ ਤੇ ਇਹ ਨਾ ਕਹੀ ਵੀ ਅਸੀਂ ਪਹਿਲੀ ਵਾਰ ਮਿਲੇ ਹਾਂ। ਠੀਕ ਹੈ। ਹੂੰ, ਤੂੰ ਤਾਂ ਕਹੇਂਗੀ ਪੱਕਾ, ਪਰ ਮੈਨੂੰ ਵੀ ਪ੍ਰਾਊਡ ਫੀਲ ਹੋ ਜਦੋਂ ਤਰੱਕੀ ਕਰੇਂਗੇ ਨਾ। ਦੇਖੋ, ਮੈਂ ਪ੍ਰਭ ਦੀ ਤਾਂ ਫਿਲਮਾਂ ਬਹੁਤ ਆਈਆਂ ਨਾ, ਇਹਦਾ ਸਿਨੇਮਾ ਐਸਟੈਬਲਿਸ਼ ਹੈ, ਤੇਰਾ ਪਹਿਲਾ ਸਿਨੇਮਾ, ਤੇ ਜਦੋਂ ਤੂੰ ਐਸਟੈਬਲਿਸ਼ ਹੋ ਗਿਆ ਬੱਚੇ, ਤੇ ਫਿਰ ਅਸੀਂ ਇਹ ਕਹਾਂਗੇ ਯਾਰ ਮੈਂ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।